ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ, ਮੈਂ ਕਿਹਾ ਚਲੋ ਸਭ ਤੋਂ ਪਹਿਲਾਂ ਅੱਜ ਕਰ ਲੈਂਦੇ ਹਾਂ ਜੀ ਆਪਣੇ ਪੌੜੀਆਂ ਦੀ ਸਫਾਈਆਂ। ਮੈਂ ਸਫਾਈਆਂ ਕਰਨ ਲੱਗੀ ਸੀ। ਪੌੜੀਆਂ ਦੇ ਵਿੱਚ ਨਾ ਜਿਵੇਂ ਉੱਡ ਉੱਡ ਕੇ ਹਵਾ ਦੇ ਕੁਝ ਪੱਤੇ ਵਗੈਰਾ ਆ ਜਾਂਦੇ ਨੇ, ਮੈਂ ਕਿਹਾ ਚਲੋ ਸਾਫ਼ ਕਰਦੀ ਹਾਂ, ਨਾਲੇ ਜਾਲੇ ਵਗੈਰਾ ਲਾਹੁੰਦੀ ਹਾਂ, ਨਾਲੇ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਅੱਜ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਹੈ। ਤੇ ਇਹ ਵਲੌਗ ਤਾਂ ਵੈਸੇ ਤੁਹਾਡੇ ਕੋਲ ਕੱਲ੍ਹ ਜਾਏਗਾ, ਠੀਕ ਹੈ ਜੀ। ਬਹੁਤ ਸਾਰੀਆਂ ਮੁਬਾਰਕਾਂ ਤੇ ਹਮੇਸ਼ਾ ਉਸੇ ਤਰ੍ਹਾਂ ਹੀ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਬਹੁਤ ਸਾਰਾ thank you, ਬਹੁਤ ਸਾਰਾ ਪਿਆਰ ਦੇਣ ਲਈ ਮੇਰੀ ਵੀਡੀਓ ਨੂੰ ਸਾਰੀਆਂ ਭੈਣਾਂ ਦਾ, ਭਰਾਵਾਂ ਦਾ। ਤੇ ਲੋ ਜੀ, ਇੱਧਰ ਮਾਰ ਲਿਆ ਸੀ ਝਾੜੂ। ਤੁਹਾਨੂੰ ਪਤਾ ਹੀ ਜਿੰਨਾ ਵੀ ਡੇਲੀ ਕਰਦੇ ਰਹੋ, ਕਰਦੇ ਰਹੋ, ਫਿਰ ਵੀ ਦੇਖੋ ਛੋਟੇ ਛੋਟੇ ਕੰਮ ਹੋ ਹੀ ਜਾਂਦੇ ਆ, ਹੈ ਨਾ। ਤੇ ਸਫਾਈ ਤਾਂ ਜਿੰਨੀ ਮਰਜ਼ੀ ਘਰ ਦੀ ਕਰ ਲਓ, ਉਨੀ ਥੋੜ੍ਹੀ ਹੁੰਦੀ ਹੈ। ਤੇ ਇੱਧਰ ਮੈਂ ਸਾਫ਼ ਸੁਥਰਾ ਆਪਣਾ ਸਾਰਾ ਮਾਰ ਲਿਆ ਸੀ ਝਾੜੂ। ਉੱਧਰ ਲਾ ਲਈ ਸੀ ਮਸ਼ੀਨ, ਨਾਲੇ ਮੈਂ ਕਿਹਾ ਕੱਪੜੇ ਧੋਨੀ, ਨਾਲੇ ਇੱਕ ਨਾ ਤੁਹਾਨੂੰ ਅੱਜ ਮਸ਼ੀਨ ਤੇ ਕੱਪੜੇ ਸਾਫ਼ ਕਰਨ ਦਾ ਬਹੁਤ ਵਧੀਆ ਤਰੀਕਾ ਦੱਸੂੰਗੀ, ਦੇਖਿਓ ਤੁਸੀਂ।
ਤੇ ਲਓ ਗਾਇਜ਼, ਅੱਜ ਮੈਂ ਦੱਸਦੀ ਹਾਂ ਤੁਹਾਨੂੰ, ਕਈ ਵਾਰੀ ਆਪਾਂ ਮਸ਼ੀਨ ਧੋਂਦੇ ਹਾਂ ਨਾ, ਸਾਫ਼ ਕਰਦੇ ਹਾਂ ਤੇ ਨਾਲੇ ਸਾਡੇ ਕੱਪੜੇ ਕਈ ਵਾਰੀ ਮਸ਼ੀਨ ਦੇ ਵਿੱਚ ਧੋਂਦੇ ਆ ਨਾ ਤੇ ਸਾਡੇ ਕੱਪੜਿਆਂ ਦੇ ਰੰਗ ਵੀ ਉਤਰ ਜਾਂਦੇ ਆ, ਠੀਕ ਹੈ। ਤੇ ਸਾਡੀ ਮਸ਼ੀਨ ਵੀ ਸਾਫ਼ ਹੋਣੀ ਚਾਹੀਦੀ ਹੈ। ਤੇ ਉਹਦੇ ਲਈ ਸਪੈਸ਼ਲ ਤੁਹਾਨੂੰ ਮੈਂ ਇੱਕ ਟ੍ਰਿਕ ਦੱਸਣ ਲੱਗੀ ਹਾਂ। ਦੇਖੋ ਜੀ, ਠੀਕ ਹੈ, ਇੱਕ ਮੱਗਾ ਤੁਸੀਂ ਪਾਣੀ ਦਾ ਲੈ ਲੈਣਾ, ਉਹਦੇ ਵਿੱਚ ਇੱਕ ਚਮਚ ਤੁਸੀਂ ਨਮਕ ਸਿੱਟ ਲੈਣਾ, ਠੀਕ ਹੈ। ਤੇ ਇੱਕ ਹੀ ਚਮਚ ਤੁਸੀਂ ਇਹਦੇ 'ਚ ਬੇਕਿੰਗ ਸੋਡਾ, ਬੇਕਿੰਗ ਸੋਡਾ ਹੁੰਦਾ ਨਾ, ਤੁਸੀਂ ਦੇਖਦੇ ਹੀ ਹੋ, ਜੇਕਰ ਤੁਹਾਡੇ ਕੋਲ ਖੁੱਲ੍ਹਾ ਤੇ ਖੁੱਲ੍ਹਾ ਲੈ ਸਕਦੇ ਹੋ, ਮੇਰੇ ਕੋਲ ਡੱਬੀ ਵਾਲਾ ਹੈ, ਇਸ ਕਰਕੇ ਇੱਕ ਚਮਚ ਭਰ ਕੇ ਤੁਸੀਂ ਬੇਕਿੰਗ ਸੋਡਾ ਪਾਣੀ ਦੇ ਵਿੱਚ ਘੋਲ ਲੈਣਾ। ਇਹਨੂੰ ਨਾ ਚੰਗੀ ਤਰ੍ਹਾਂ ਪਹਿਲਾਂ ਪਾਣੀ ਦੇ ਵਿੱਚ ਘੋਲ ਲੈਣਾ, ਇੱਦਾਂ ਘੋਲ ਕੇ, ਆਹ ਦੇਖੋ, ਇੱਦਾਂ ਘੋਲ ਕੇ ਫਿਰ ਤੁਸੀਂ ਇਹਦੇ ਵਿੱਚ ਇਹਨੂੰ ਸਿੱਟ, ਆਪਣੀ ਮਸ਼ੀਨ ਦੇ ਵਿੱਚ ਕੱਪੜੇ ਧੋਣ ਲੱਗੋ ਨਾ ਤੇ ਫਿਰ ਇੱਦਾਂ ਕਰਕੇ ਸਾਰੇ ਪਾ ਸਕਦੇ ਹੋ, ਠੀਕ ਹੈ ਗਾਇਜ਼। ਇੱਕ ਤਾਂ ਫਾਇਦਾ ਹੋਏਗਾ, ਤੁਹਾਡੀ ਮਸ਼ੀਨ ਬਿਲਕੁਲ ਸਾਫ਼ ਸੁਥਰੀ ਰਹੇਗੀ। ਅੰਦਰੋਂ ਜਿਹੜਾ ਸ਼ੋਰਾ ਜੰਮ ਜਾਂਦਾ ਨਾ ਸਾਡੇ, ਦੇਖਿਆ ਹੋਣਾ ਤੁਸੀਂ ਅਕਸਰ ਪੀਲੀਆਂ ਪੀਲੀਆਂ ਹੋ ਜਾਂਦੀਆਂ ਮਸ਼ੀਨਾਂ, ਇਹ ਤੁਹਾਡੀਆਂ ਬਿਲਕੁਲ ਸਾਫ਼ ਰਹਿਣਗੀਆਂ। ਤੇ ਇੱਕ ਤਾਂ ਤੁਹਾਡੇ ਕੱਪੜੇ ਜਿਹੜੇ ਆ ਉਹ ਵੀ ਇੱਕਦਮ ਚਮਕਦਾਰ ਵੀ ਹੋਣਗੇ ਤੇ ਨੂਣ ਪਾਣੇ ਦਾ ਇਹ ਫਾਇਦਾ ਕਿ ਸਾਡੇ ਕੱਪੜਿਆਂ ਦਾ ਰੰਗ ਨਹੀਂ ਉਤਰੇਗਾ। ਇਸ ਕਰਕੇ ਸਪੈਸ਼ਲ ਤੁਹਾਨੂੰ ਮੈਂ ਟ੍ਰਿਕ ਦੱਸਣ ਲੱਗੀ ਸੀ, ਮੈਂ ਕਰਦੀ ਹੁੰਦੀ ਹਾਂ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਇੱਕ ਸਾਡੀ ਮਸ਼ੀਨ ਦਾ ਲਈ ਬਹੁਤ ਵਧੀਆ ਚੀਜ਼ ਹੈ ਤੇ ਕੱਪੜੇ ਦਾ ਰੰਗ ਵੀ ਨਹੀਂ ਉਤਰਦਾ। ਤੇ ਮਿੱਠੇ ਸੋਡੇ ਨਾਲ ਜਿਹੜੇ ਪਹਿਲਾਂ ਯਾਦ ਹੈ ਤੁਹਾਨੂੰ, ਜਿਵੇਂ ਪਹਿਲੇ ਪਿਛਲੇ ਜ਼ਮਾਨੇ ਦੇ ਵਿੱਚ ਲੋਕ ਨਾ ਜ਼ਿਆਦਾਤਰ ਮਿੱਠਾ ਸੋਡਾ ਹੀ ਕੱਪੜਿਆਂ 'ਚ ਪਾਉਂਦੇ ਹੁੰਦੇ ਸੀਗੇ, ਠੀਕ ਹੈ। ਤੁਸੀਂ ਹਮੇਸ਼ਾ ਜਦੋਂ ਵੀ ਕੱਪੜੇ ਧੋਣ ਲੱਗੋ, ਇੱਕ ਚਮਚ ਨਮਕ ਤੇ ਇੱਕ ਚਮਚ ਤੁਸੀਂ ਮਿੱਠੇ ਸੋਡੇ ਦਾ ਪਾ ਕੇ ਆਪਣੇ ਕੱਪੜੇ ਵਾਸ਼ ਕਰ ਲਓ। ਤੇ ਬਾਕੀ ਤੁਹਾਨੂੰ ਪਤਾ ਹੀ ਡੇਲੀ ਰੂਟੀਨ 'ਚ ਜੋ ਮੇਰੇ ਲਈ ਕੁਝ ਮੇਰੇ ਲਈ ਵਧੀਆ ਚੀਜ਼ ਹੁੰਦੀ ਏ, ਜੋ ਮੈਂ ਕਰਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ, ਬਾਕੀ ਕਰ ਲੈਂਦੇ ਆਪਾਂ ਹੁਣ ਰਸੋਈ ਦੇ ਛੋਟੇ ਛੋਟੇ ਕੰਮ।
ਤੇ ਲਓ ਗਾਇਜ਼, ਇਹ ਹੈ ਸਭ ਤੋਂ ਵਧੀਆ। ਮੈਂ ਤੁਹਾਨੂੰ ਇੱਕ ਦੱਸਾਂ, ਆਪਾਂ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਡੀ ਰਸੋਈ ਸਾਫ਼ ਤੇ ਚਮਕਦੀ ਰੱਖਣ ਦਾ ਤਰੀਕਾ ਤੁਹਾਨੂੰ ਦੱਸਦੀ ਹਾਂ। ਜਦੋਂ ਆਪਾਂ ਕਦੀ ਭਾਂਡੇ ਧੋਂਦੇ ਹੁੰਦੇ ਆ ਨਾ, ਨਾਲ ਦੀ ਨਾਲ ਆਪਣੀਆਂ ਟੂਟੀਆਂ ਤੇ ਸਿੰਕ ਨੂੰ ਮਾਂਜ ਕੇ ਸਾਫ਼ ਸੁਥਰੀਆਂ ਰੱਖਿਆ ਕਰੋ, ਕਦੀ ਵੀ ਤੁਹਾਡੀਆਂ ਇਹ ਚੀਜ਼ਾਂ ਵੀ ਖਰਾਬ ਨਹੀਂ ਹੋਣਗੀਆਂ, ਠੀਕ ਹੈ ਜੀ। ਮੈਂ ਤੁਹਾਨੂੰ ਮਸ਼ੀਨ ਦਾ ਤਾਂ ਦੱਸ ਹੀ ਚੁੱਕੀ ਹਾਂ ਕਿ ਮਸ਼ੀਨ ਸਾਡੀ ਸਾਫ਼ ਸੁਥਰੀ ਇੱਦਾਂ ਰਹਿ ਸਕਦੀ ਹੈ, ਉਹਦੇ ਵਿੱਚ ਬੇਕਿੰਗ ਸੋਡਾ। ਜੇਕਰ ਤੁਸੀਂ ਇਹ ਵੀ ਚਾਹੁੰਦੇ ਹੋ ਨਾ ਕਿ ਸਾਡੀਆਂ ਟੂਟੀਆਂ ਵੀ ਨਾ ਖਰਾਬ ਹੋਣ, ਤੇ ਨਾਲ ਦੀ ਨਾਲ ਇਹਨਾਂ ਨੂੰ ਸਟੀਲ ਵੂਲ ਮਾਰ ਕੇ ਸਰਫ, ਇਹੀ ਜਿਹੜਾ ਆਪਾਂ ਵਿਮ ਯੂਜ਼ ਕਰਦੇ ਹਾਂ, ਠੀਕ ਹੈ, ਇਸੇ ਤਰ੍ਹਾਂ ਹੀ ਇਹਨਾਂ ਨੂੰ ਆਪਾਂ ਨਾਲ ਦੀ ਨਾਲ ਕਰਿਆ ਕਰੋ। ਤੇ ਜਿਹੜੀਆਂ ਆਪਣੀਆਂ ਇਹ ਟਾਈਲਾਂ ਹੁੰਦੀਆਂ, ਇਹਨਾਂ ਤੇ ਵੀ ਨਾਲ ਦੀ ਨਾਲ ਤੁਸੀਂ ਕੱਪੜਾ ਮਾਰਿਆ ਕਰੋ। ਦੇਖੋ, ਤੁਹਾਡੀ ਇਹ ਰਸੋਈ ਵੀ ਔਰ ਸਿੰਕ ਵੀ ਇਦਾਂ ਹੀ ਚਮਕਦਾਰ ਰਹੇਗੀ। ਨਾਲੇ ਨਿੱਕੇ ਨਿੱਕੇ ਆਪਾਂ ਚੀਜ਼ਾਂ ਦੇ ਧਿਆਨ ਰੱਖੀਏ, ਕਿਉਂਕਿ ਅੱਜ ਕੱਲ੍ਹ ਮੱਛਰ ਬਹੁਤ ਪੈਦਾ ਹੋ ਰਹੇ ਨੇ ਤੇ ਇਸ ਕਰਕੇ ਇਹ ਚੀਜ਼ਾਂ ਦਾ ਸਾਨੂੰ ਖਾਸ ਧਿਆਨ ਰੱਖਣਾ ਚਾਹੀਦਾ, ਠੀਕ ਹੈ ਜੀ। ਤੇ ਲਓ ਗਾਇਜ਼ ਭੈਣੇ, ਆਹ ਦੇਖ ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਹੁਣ ਟਮਾਟਰ ਪਿਆਜ਼। ਆਪਾਂ ਨੂੰ ਕੋਈ ਸਬਜ਼ੀ ਨਹੀਂ ਸੀ ਸੁੱਝ ਰਹੀ। ਜੇਕਰ ਤੁਹਾਨੂੰ ਵੀ ਕੋਈ ਸਬਜ਼ੀ ਨਹੀਂ ਸੁੱਝਦੀ ਨਾ, ਤਾਂ ਟਮਾਟਰ ਪਿਆਜ਼ ਬਣਾਉਣੇ ਬਹੁਤ ਆਸਾਨ ਹੈ, ਬਿਲਕੁਲ ਸਿੰਪਲ ਤੇ ਸੌਖਾ ਤਰੀਕਾ। ਇਹਨਾਂ ਦੀ ਚਟਣੀ ਵੀ ਬੋਲਦੇ ਹਾਂ ਆਪਾਂ, ਟਮਾਟਰ ਪਿਆਜ਼ਾਂ ਦੀ ਸਬਜ਼ੀ ਵੀ ਬੋਲਦੇ ਹਾਂ, ਠੀਕ ਹੈ ਜੀ। ਆਹ ਦੇਖੋ, ਪਹਿਲਾਂ ਮੈਂ ਪਿਆਜ਼ ਲੈ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਥੋੜ੍ਹਾ ਭੁੰਨ ਲੈਣਾ ਹੈ। ਇਸ ਤਰ੍ਹਾਂ ਕਰਕੇ ਭੁੰਨ ਕੇ ਫਿਰ ਆਪਾਂ ਕੱਟ ਲੈਣੇ ਜੀ ਤਿੰਨ ਚਾਰ ਟਮਾਟਰ। ਵੱਡੇ ਵੱਡੇ ਮੈਂ ਟਮਾਟਰ ਲੈ ਕੇ ਕੱਟ ਲਏ, ਵੱਡੀਆਂ ਵੱਡੀਆਂ ਮਿਰਚਾਂ ਕੱਟ ਲਈਆਂ। ਬਹੁਤ ਚਟਪਟੀ ਸਬਜ਼ੀ ਬਣਦੀ ਹੈ। ਜੇਕਰ ਜਲਦੀ ਬਣਾਉਣੀ ਹੋਵੇ ਨਾ ਕੋਈ ਸਬਜ਼ੀ, ਜਿਵੇਂ ਆਪਾਂ ਦਹੀਂ ਦੀ, ਦੁੱਧ ਦੀ ਸਬਜ਼ੀਆਂ ਬਣਾਉਂਦੇ ਹਾਂ, ਇਸੇ ਤਰ੍ਹਾਂ ਹੀ ਟਮਾਟਰ ਪਿਆਜ਼ਾਂ ਦੀ ਚਟਨੀ ਮੈਂ ਬਣਾਉਣ ਲੱਗੀ ਸੀ। ਮੈਂ ਕਿਹਾ ਚਲੋ ਤੁਹਾਡੇ ਭੈਣਾਂ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਬਹੁਤ ਵਧੀਆ ਚਟਨੀ ਬਣਦੀ ਹੈ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਪਿਆਜ਼ਾਂ ਨੂੰ ਥੋੜ੍ਹਾ ਥੋੜ੍ਹਾ ਭੁੰਨ ਕੇ ਥੋੜ੍ਹਾ ਜਿਹਾ ਇਹਦੇ ਵਿੱਚ ਹੁਣ ਆਪਾਂ ਟੇਸਟ ਅਨੁਸਾਰ ਪਾ ਦਾਂਗੇ ਜੀ ਨਮਕ, ਥੋੜ੍ਹੀ ਹਲਦੀ, ਮਿਰਚਾਂ ਥੋੜ੍ਹੀਆਂ ਪਾਉਂਗੀ ਕਿਉਂਕਿ ਨਾ ਮੈਂ ਥੋੜ੍ਹੀ ਪਾਉਂਗੀ ਦੇਗੀ ਮਿਰਚ, ਥੋੜ੍ਹਾ ਪੀਸਿਆ ਹੋਇਆ ਧਨੀਆ, ਗਰਮ ਮਸਾਲਾ। ਇਹ ਤਾਂ ਕਰਕੇ ਟਮਾਟਰ, ਕਿਉਂਕਿ ਹਰੀਆਂ ਮਿਰਚਾਂ ਮੈਂ ਜ਼ਿਆਦਾ ਪਾਉਂਦੀ ਹੁੰਦੀ ਹਾਂ ਨਾ ਇਹਦੇ 'ਚ, ਹਰੀਆਂ ਮਿਰਚਾਂ ਐਨ ਵਧੀਆ ਚਟਪਟੀ ਜਿਹੀ ਬਣ ਜਾਂਦੀ। ਬਾਕੀ ਦੇਖਦੇ ਹਾਂ ਜੀ, ਹੋਰ ਫਿਰ ਰਾਜਮਾ ਵਗੈਰਾ ਜਾਂ ਕੁਛ ਭਿਉਂਦੇ ਹਾਂ, ਫਿਰ ਬਣਾਵਾਂਗੇ ਜੀ ਸਬਜ਼ੀ। ਕਈ ਵਾਰੀ ਹੁੰਦਾ ਜਿਵੇਂ ਕੋਈ ਸਬਜ਼ੀ ਨਾ ਨਾ ਹੋਵੇ, ਰੁੱਖੀ ਰੋਟੀ ਨਾ ਖਾਧੀ ਜਾਵੇ ਜਾਂ ਕੋਈ ਤੁਹਾਡੇ ਘਰ 'ਚ ਨਾ ਖਾਂਦਾ ਹੋਵੇ, ਬਸ ਇਹ ਝਟਪਟ ਵਾਲੀ ਸਬਜ਼ੀ ਹੈ ਸਮਝੋ। ਤੇ ਆਹ ਦੇਖੋ ਜੀ, ਸਾਡੇ ਪਿਆਜ਼ ਇੱਦਾਂ ਥੋੜ੍ਹੇ ਜਿਹੇ ਆਪਾਂ ਭੁੰਨ ਲੈਣੇ ਆ, ਠੀਕ ਹੈ। ਥੋੜ੍ਹੇ ਜਿਹੇ ਵਧੀਆ ਜਿਹੇ ਫਰਾਈ ਕਰ ਲਿਓ, ਜਦ ਤੱਕ ਇਹ ਘਿਓ ਨਹੀਂ ਛੱਡਦੇ ਹੈਗੇ। ਬਸ ਫਿਰ ਆਪਾਂ ਇਹਦੇ 'ਚ ਪਾ ਦੇਣੇ ਨੇ ਕੱਟੇ ਹੋਏ ਟਮਾਟਰ। ਟਮਾਟਰ ਤੁਸੀਂ ਜਿੰਨੇ ਮਰਜ਼ੀ ਪਾਓ, ਪਿਆਜ਼ ਜਿੰਨੇ ਮਰਜ਼ੀ ਪਾਓ, ਬਸ ਐਨ ਵਧੀਆ ਕਰਾਰਾ ਜਿਹਾ ਨਮਕ ਮਿਰਚ ਰੱਖਿਆ ਕਰੋ। ਜਿੱਦਾਂ ਘਰ ਦੇ ਨਖਰੇ ਕਰਦੇ ਆ ਨਾ ਕਿ ਸਾਨੂੰ ਆਹ ਨਹੀਂ ਚਾਹੀਦਾ, ਫਟਾਫਟ ਬਸ ਸਬਜ਼ੀ ਪਸੰਦ ਵੀ ਕਰਨਗੇ ਤੇ ਖੁਸ਼ ਹੋ ਕੇ ਵੀ ਖਾਣਗੇ। ਨਾਲੇ ਚਾਹੇ ਤੁਸੀਂ ਇਹ ਸਬਜ਼ੀ ਨੂੰ ਚਾਵਲਾਂ ਨਾਲ, ਪਰੌਂਠੀ ਨਾਲ, ਫੁਲਕੇ ਨਾਲ, ਕਿਸ ਤਰ੍ਹਾਂ ਹੀ ਖਾ ਸਕਦੇ ਹੋ, ਠੀਕ ਹੈ ਜੀ। ਇੱਧਰ ਤਦ ਤੱਕ ਇਹ ਬਣ ਜਾਂਦੇ, ਟਮਾਟਰ ਪੱਕਦੇ ਆ, ਜਦ ਤੱਕ ਆਪਾਂ ਬਣਾ ਲੈਂਦੇ ਹਾਂ ਜੀ ਆਪਣੇ ਰਾਜਮਾ ਭਿਉਂ ਲੈਂਦੇ ਹਾਂ। ਰਾਜਮਾ ਭਿਉਂ ਦਿੰਦੇ ਹਾਂ ਰਾਤ ਜੋਗੇ।
ਹੁਣ ਦੁਪਹਿਰੇ ਤੱਕ ਲੇਟ ਹੋ ਚੁੱਕੇ ਸੀਗੇ, ਮੈਂ ਕਿਹਾ ਚਲੋ ਕੰਮ ਪਿਆ ਸੀ ਅੱਜ ਬਹੁਤ ਜ਼ਿਆਦਾ, ਕਿਉਂਕਿ ਜਿੱਦਣ ਕੱਪੜੇ ਧੋਣ ਲੱਗ ਜਾਣ ਉਦਣ ਕੰਮ ਬਹੁਤ ਜ਼ਿਆਦਾ ਹੋ ਜਾਂਦਾ। ਛੋਟੇ ਛੋਟੇ ਕੰਮਾਂ ਦਾ ਨਾ ਫਿਰ ਇੱਦਾਂ ਹੀ ਹੁੰਦਾ। ਤੇ ਸਪੈਸ਼ਲ ਮੈਂ ਪਹਿਲਾਂ ਵੀ ਭੈਣਾਂ ਨੂੰ ਦੱਸਿਆ ਹੋਇਆ, ਜਦੋਂ ਵੀ ਕਦੀ ਤੁਸੀਂ ਸੌਦਾ ਲੈ ਕੇ ਆਉਂਦੇ ਹੋ ਨਾ, ਤੇ ਇਹੋ ਜਿਹੇ ਫੋਇਲ ਪੇਪਰ ਦੇ ਨਾ ਇਹ ਵਾਲੀਆਂ ਜ਼ਰੂਰ ਪਾ ਦਿਆ ਕਰੋ ਗੋਲ ਗੋਲ ਕਰਕੇ। ਇਹਦੇ ਨਾਲ ਨਾ ਢੋਰਾ ਜਿਹੜਾ ਲੱਗਦਾ ਹੁੰਦਾ ਨਾ ਸਾਡੇ, ਉਹ ਨਹੀਂ ਲੱਗਦਾ ਹੈਗਾ। ਇਹ ਵਾਲੀ ਚੀਜ਼ ਪਾ ਦਿਆ ਕਰੋ, ਠੀਕ ਹੈ ਜੀ। ਮੈਂ ਤਾਂ ਇਦਾਂ ਹੀ ਪਾਉਂਦੀ ਹੁੰਦੀ ਹਾਂ ਹਮੇਸ਼ਾ, ਬਹੁਤ ਵਧੀਆ ਰਹਿੰਦੇ, ਕੋਈ ਸਾਡੇ ਉਹ ਨਹੀਂ ਲੱਗਦਾ ਹੈਗਾ। ਇਹਨੂੰ ਗਰਮ ਪਾਣੀ ਕਰਕੇ ਭਿਉਣਾ ਪੈਂਦਾ ਸਾਨੂੰ। ਤੇ ਲਓ ਜੀ, ਆ ਦੇਖੋ ਸਬਜ਼ੀ ਸਾਡੀ ਬਣ ਕੇ ਹੋ ਗਈ ਤਿਆਰ। ਇਦਾਂ ਦੀ ਚਟਨੀ ਬਣਾ ਲੈਣੀ ਹੈ ਤੁਸੀਂ, ਠੀਕ ਹੈ। ਬਹੁਤ ਵਧੀਆ ਤੇ ਬਹੁਤ ਟੇਸਟੀ ਲੱਗਦੀ ਹੈ। ਜੇਕਰ ਤੁਸੀਂ ਇਹਨੂੰ ਚਾਵਲਾਂ ਦੇ ਨਾਲ ਵੀ ਖਾਓਗੇ ਨਾ, ਦੇਸੀ ਘਿਓ ਪਾ ਕੇ ਚਾਵਲਾਂ ਦੇ ਵਿੱਚ, ਤੇ ਬਹੁਤ ਵਧੀਆ ਲੱਗਦੀ ਹੈ, ਠੀਕ ਹੈ ਜੀ। ਹੁਣ ਇਹਦੇ 'ਚ ਬਸ ਇੱਕ ਕਮੀ ਹੈ ਕਿ ਆਪਾਂ ਇਹਦੇ 'ਚ ਪਾ ਲੈਣਾ ਹੁਣ ਆਪਣਾ ਪੀਸਿਆ ਹੋਇਆ ਧਨੀਆ ਵਿੱਚੇ ਪਾ ਕੇ, ਪੀਸਿਆ ਹੋਇਆ ਕਹਿੰਦੀ ਪਈ ਹਾਂ, ਸੌਰੀ, ਕੱਟਿਆ ਹੋਇਆ। ਬਸ ਜੀ, ਬਾਕੀ ਹੁਣ ਇਦਾਂ ਦੇ ਮੈਂ ਤੇ ਫਟਾਫਟ ਦੇ ਇਦਾਂ ਕੰਮ, ਕੋਈ ਵੀ ਕੰਮ ਹੋਵੇ ਫਟਾਫਟ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰ ਹੀ ਦਿੰਦੀ ਹਾਂ ਜੀ। ਜੋ ਵੀ ਕਰੀਦਾ ਹਮੇਸ਼ਾ ਤੁਹਾਡੇ ਨਾਲ ਸੇਮ ਵੀਡੀਓ ਸ਼ੇਅਰ ਕਰ ਦਈਦਾ, ਠੀਕ ਹੈ ਜੀ। ਆਹ ਲਓ ਜੀ, ਸਾਡੀ ਚਟਣੀ ਬਣ ਕੇ ਹੋ ਗਈ ਤਿਆਰ, ਚਟਪਟੀ ਜਿਹੀ ਚਟਣੀ ਟਮਾਟਰ ਪਿਆਜ਼ਾਂ ਦੀ, ਠੀਕ ਹੈ। ਬਾਕੀ ਹੁਣ ਸਾਂਭ ਲੈਂਦੇ ਜੀ ਅਸੀਂ ਆਪਣਾ ਖਲਾਰਾ, ਸਾਡਾ ਬਹੁਤ ਸਾਰਾ ਕੰਮ ਪਿਆ ਹੋਇਆ, ਹਾਲੇ ਕੰਮ ਨਹੀਂ ਨਿਬੜਿਆ ਜੀ ਅੱਜ ਸਾਡਾ, ਬਹੁਤ ਲੇਟ ਹੋ ਚੁੱਕੇ ਆ। ਬਾਕੀ ਮਿਲਦੇ ਆ ਜੀ ਹੋਰ ਕੰਮਾਂ ਦੇ ਨਾਲ ਤੁਹਾਨੂੰ, ਛੋਟੇ ਛੋਟੇ ਕੰਮ ਜਿਹੜੇ ਆ ਕਰ ਲਾਂਗੇ, ਨਾਲੇ ਆਪਣਾ ਕੰਮ ਨਿਬੇੜਾਂਗੇ, ਨਾਲੇ ਤੁਹਾਡੇ ਨਾਲ ਵੀਡੀਓ। ਬਾਕੀ ਮੇਰਾ ਪਤਾ ਬੜੀ ਔਖਾ ਲੱਗਦਾ ਹੈ, ਸਾਰਾ ਦਿਨ ਵੀਡੀਓ ਅਪਲੋਡ ਕਰੋ, ਬਣਾਓ, ਜਮਾ ਮਤਲਬ ਕਹਿਣਾ ਐਡਿਟ ਕਰੋ, ਟਾਈਟਲ ਲਿਖੋ, ਬੜੀ ਮੁਸ਼ਕਲ ਕੰਮ ਹੋ ਜਾਂਦਾ ਜੀ। ਕੁਛ ਵਲੋਗਾਂ ਦੇ ਚੱਕਰ 'ਚ ਸੱਚੀ ਸਾਨੂੰ ਬਿਲਕੁਲ ਵੀ ਹੁਣ ਟਾਈਮ ਨਹੀਂ ਲੱਗਦਾ, ਬਹੁਤ ਬਿਜ਼ੀ ਲਾਈਫ ਹੋ ਗਈ ਹੈ ਅੱਜ ਕੱਲ੍ਹ ਸਾਡੀ, ਬਸ ਪੁੱਛੋ ਹੀ ਨਾ।
ਤੇ ਲਓ ਜੀ, ਮੈਂ ਇੱਧਰ ਬਣਾ ਲਏ ਸੀਗੇ ਚਾਵਲ। ਮੇਰਾ ਮਨ ਕਰ ਰਿਹਾ ਸੀਗਾ ਚਟਨੀ ਦੇ ਨਾਲ ਨਾ ਚਾਵਲ ਖਾਣੇ ਨੂੰ। ਤੇ ਇੱਧਰ ਮੈਂ ਪਾਉਣ ਲੱਗੀ ਹਾਂ ਬੂੰਦੀ ਦਹੀਂ ਦੇ ਵਿੱਚ, ਠੀਕ ਹੈ ਜੀ। ਹੁਣ ਪਾਉਂਦੇ ਆਪਾਂ ਹਰੀ ਮਿਰਚ ਕੱਟ ਕੇ ਤੇ ਧਨੀਆ, ਪਿਆਜ਼ ਪਾਏ ਆ ਮੈਂ ਕੁਛ। ਇਹਨਾਂ ਦੇ ਹਲਦਾਤ ਹੈ ਅੱਜ। ਤੇ ਲਓ ਜੀ, ਇੱਧਰ ਆਪਾਂ ਧਨੀਆ ਪਾ ਲਿਆ, ਹੁਣ ਕਾਲੀ ਮਿਰਚ ਤੇ ਕਾਲਾ ਨਮਕ ਪਾ ਕੇ ਤਾਂ ਬਹੁਤ ਟੇਸਟੀ ਬਣ ਜਾਂਦੇ ਆ, ਬਹੁਤ ਸਵਾਦ ਲੱਗਦੇ ਆ ਦਹੀਂ। ਤੇ ਨਿਸ਼ਾਨ ਸਿੰਘ ਦਾ ਮੈਂ ਬਿਨਾਂ ਧਨੀਏ ਤੋਂ ਕੱਢ ਦਿੱਤਾ, ਇਹ ਖਾਂਦਾ ਨਹੀਂ ਨਾ ਧਨੀਏ ਵਾਲਾ।
ਤੇ ਲੋ ਗਾਇਜ਼, ਮੈਂ ਖਾਣ ਲੱਗੀ ਹਾਂ ਚਟਣੀ ਨਾਲ ਚਾਵਲ, ਦਹੀਂ। ਬਹੁਤ ਸਵਾਦ ਲੱਗਦੇ ਆ, ਤੁਸੀਂ ਵੀ ਕਦੀ ਖਾ ਕੇ ਦੇਖਿਓ। ਪਰੌਂਠੀ ਨਾਲ ਵੀ ਬਹੁਤ ਸਵਾਦ ਲੱਗਦੀ ਹੈ ਇਹ ਵਾਲੀ ਚਟਣੀ।
ਡੈਡੀ ਵੀ ਚਾਵਲ ਸਾਹਿਬ।
ਲੈ ਪਾ ਦੇ, ਪਾ ਦੇ, ਜੋ ਜੋ ਪਾਣਾ, ਕੁਛ ਨਹੀਂ ਹੁੰਦਾ, ਆਪੇ ਪਾ ਦੋ, ਪਾ ਦੋ ਬੇਟੇ।
ਕੋਈ ਨਹੀਂ।
ਲੋ ਜੀ, ਇੱਧਰ ਬਾਬਾ ਜੀ ਨੇ, ਕਹਿੰਦੇ ਹੁੰਦੇ ਨਾ, ਬਿਨ ਮੰਗੇ ਮੋਤੀ ਮਿਲੇ, ਮੰਗੇ ਮਿਲੇ ਨਾ ਭੀਖ, ਹੈ ਨਾ ਜੀ। ਉਮੀਦ ਵੀ ਨਹੀਂ ਸੀ ਤੇ ਪ੍ਰਸ਼ਾਦ ਆ ਗਿਆ। ਤੇ ਦੇਖ ਲਓ ਜੀ, ਮੈਂ ਹੁਣੇ ਹੁਣੇ ਚਾਵਲ ਖਾ ਕੇ ਹਟੀ ਹਾਂ ਚਟਨੀ ਦੇ ਨਾਲ। ਮੈਨੂੰ ਪਤਾ ਵੀ ਨਹੀਂ ਸੀ ਔਰ ਮੈਨੂੰ ਅੱਜ ਕੁਝ ਵੀ ਨਹੀਂ ਸੀ ਸੁੱਝ ਰਿਹਾ। ਤੇ ਦੇਖ ਲਓ, ਮੈਂ ਬਣਾਈ ਅੱਜ ਟਮਾਟਰ ਪਿਆਜ਼ਾਂ ਦੀ ਚਟਨੀ। ਤੇ ਲੋ ਜੀ, ਅਸੀਂ ਸੋਚਿਆ ਵੀ ਨਹੀਂ ਸੀ, ਦੇਖ ਲਓ, ਪਰਮਾਤਮਾ ਨੇ ਸਾਨੂੰ ਆਪਣੇ ਆਪ ਹੀ ਸਾਡੇ ਘਰ ਭੰਡਾਰਾ ਭੇਜ ਦਿੱਤਾ।
ਵਾਹਿਗੁਰੂ ਜੀ, ਬਾਬੇ ਨੇ ਆਪੇ ਭੇਜ ਦਿੱਤਾ ਸਾਡੇ ਘਰ ਭੰਡਾਰਾ। ਥੋੜੇ ਨਾ ਜ਼ਿਆਦਾ ਪਾ।
ਵੀਡੀਓ ਬਣਾਈ।
ਬਣਾਉਂਦੇ ਬਾਬੇ। ਕਿੰਨਾ ਭੰਡਾਰਾ ਆ ਗਿਆ ਬਾਬੇ ਦਾ। ਅਸੀਂ ਤਾਂ ਬਣਾਈਆਂ ਸੀਗੀਆਂ, ਅਸੀਂ ਬਣਾਈ ਸੀ ਚਟਣੀ, ਬਾਬੇ ਨੇ ਸਾਡੇ ਇੰਨਾ ਕੁਝ ਘਰੇ ਭੇਜ ਦਿੱਤਾ।
ਤੇ ਲੋ ਜੀ, ਜਿਹਨੇ ਜਿਹਨੇ ਖਾਣਾ, ਆਜੋ ਤੁਸੀਂ ਵੀ ਭੰਡਾਰੇ ਦਾ ਖਾ ਲਓ, ਠੀਕ ਹੈ। ਬਹੁਤ ਸਾਰੀਆਂ ਸਾਰਿਆਂ ਨੂੰ ਮੁਬਾਰਕਾਂ। ਮਿਲਦੀਆਂ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।